ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook page ਤੇ ਸਵਾਗਤ ਹੈ। ਅੱਜ ਦੀ ਆਪਾਂ ਵੀਡੀਓ ਲੈ ਕੇ ਆ ਹਰ ਇੱਕ pagg ਦੀ ਜਿਹੜੀ ਪੂਣੀ, ਜਿਹੜੀ ਆਪਾਂ pagg ਦੀ ਪੂਣੀ ਕਰਨੀ ਹੁੰਦੀ ਆ, ਉਹ ਆਪਾਂ ਕਿਵੇਂ ਕਰਨੀ ਆ, ਉਹ ਆਪਾਂ ਇਸ ਵੀਡੀਓ 'ਚ ਜਿਹੜਾ ਦੱਸਾਂਗੇ। ਅਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਜਿਹੜਾ pagg ਦਾ ਜਿਹੜਾ ਤੁਸੀਂ ਲੜ ਬੜਾ ਜਾਂ ਛੋਟਾ ਰੱਖਦੇ ਹੋ ਲੜ, ਉਹ ਆਪਾਂ ਜਿਹੜਾ ਇੱਕ ਲੜ ਆ ਉਹ ਕਿਸੇ ਬੰਦੇ ਨੂੰ ਜਾਂ ਕਿਸੇ ਕੁੰਡੀ ਨਾਲ ਬੰਨ੍ਹ ਲੈਣਾ ਹੈ ਅਤੇ ਉਹਦੇ ਉੱਤੇ ਆਪਾਂ ਜਿਹੜਾ ਰੁਮਾਲ ਬੰਨ੍ਹ ਕੇ ਜਿਹੜੀ ਪੂਣੀ ਕਰਨੀ ਹੈ। ਜੇ ਕਿਸੇ ਕੁੰਡੀ ਨਾਲ ਬੰਨ੍ਹਣਾ ਹੈ ਅਤੇ ਫਿਰ ਆਪਾਂ ਜਿਹੜੇ ਉਹਨੂੰ ਚੰਗੀ ਤਰ੍ਹਾਂ ਖਿੱਚ ਲੈਣਾ ਹੈ। ਖਿੱਚ ਕੇ ਜਿੰਨਾ ਉਹ 'ਚ ਕੱਸ ਪੈਂਦਾ ਹੈ, ਉਹਨੂੰ ਚੰਗੀ ਤਰ੍ਹਾਂ ਕੱਸ ਪਾ ਕੇ ਅਤੇ ਫਿਰ ਜਿਹੜਾ ਆਪਾਂ ਹਲਕਾ ਜਿਹਾ ਜਿਹੜਾ ਆਪਣਾ ਪਹਿਲਾ ਸੱਜੇ ਸਾਈਡ ਤੋਂ ਜਿਹੜਾ ਆਪਾਂ ਇੱਕ ਪਹਿਲਾਂ ਫੋਲਡ ਕਰਾਂਗੇ। ਫੋਲਡ ਕਰਕੇ ਚੰਗੀ ਤਰ੍ਹਾਂ ਦੋ ਹੀ ਕਿਨਾਰੇ ਜਿਹੜੇ ਆਪਣੇ ਬਰਾਬਰ ਕਰਕੇ, ਫੋਲਡ ਕਰਕੇ ਦੋ ਹੀ ਕਿਨਾਰਿਆਂ ਨੂੰ, ਦੋ ਹੀ ਸਾਈਡਾਂ ਨੂੰ ਫੋਲਡ ਕਰ ਲੈਣਾ ਹੈ। ਫੋਲਡ ਕਰਕੇ ਪਿੱਛੋਂ ਫੜਨਾ ਹੈ ਲੜ ਨੂੰ, ਪੂਣੀ ਨੂੰ। ਜਿਹੜਾ ਆਪਣਾ ਕਿਨਾਰਾ ਹੋਊਗਾ, ਲੜ ਹੋਊਗਾ, ਉਹਨੂੰ ਆਪਾਂ ਪਿੱਛੋਂ ਫੜ ਕੇ ਚੰਗੀ ਤਰ੍ਹਾਂ ਖਿੱਚਣਾ ਹੈ। ਖਿੱਚ ਕੇ ਤਾਂ ਜਿਹੜੇ ਉਸਦੀ ਜਿਹੜੀ ਬਾਅਦ ਘਾਟ ਹੈ ਉਹ ਪੂਰੀ ਹੋ ਜਾਵੇ। ਅਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਖਿੱਚ ਕੇ ਆਪਣੀ ਪੂਣੀ ਸੈੱਟ ਕਰਨੀ ਹੈ ਅਤੇ ਪੂਣੀ ਸੈੱਟ ਕਰਕੇ ਫਿਰ ਉਸ ਤੋਂ ਬਾਅਦ ਆਪਣਾ ਪਹਿਲਾਂ ਨਾ ਆਪਣੀ ਖੱਬੀ ਸਾਈਡ ਤੋਂ ਪਤਲਾ ਪਾਸਾ ਚੱਕ ਕੇ ਜਿਹੜੀ ਪਤਲਾ ਕਿਨਾਰਾ ਹੋਊਗਾ ਉਹਨੂੰ ਆਪਾਂ ਚੱਕ ਲੈਣਾ। ਚੱਕ ਕੇ ਚੰਗੀ ਤਰ੍ਹਾਂ ਜਿਹੜੇ ਬਾਕੀ ਲੜ ਹੋਣਗੇ ਉਹਨਾਂ ਨੂੰ ਆਪਾਂ ਥੱਲੇ ਦੱਬ ਕੇ ਫਿਰ ਆਪਣੇ ਦੂਏ ਕਿਨਾਰੇ ਤੋਂ ਆਪਾਂ ਚੱਕ ਲੈਣਾ ਹੈ। ਚੱਕ ਕੇ ਚੰਗੀ ਤਰ੍ਹਾਂ ਜੇ ਫਿਰ ਆਪਾਂ ਇੱਕ ਅੰਦਰ ਨੂੰ ਫੋਲਡ ਕਰਕੇ ਜਿਹੜੀ ਇੱਕ ਗੱਠ ਮਾਰਨੀ ਹੈ, ਤਾਂ ਜਿਹੜਾ ਆਪਾਂ ਬਾਅਦ 'ਚੋਂ ਜਿਹੜੀ ਆਪਣੀ ਗੱਠ ਉਹ ਖੋਲ੍ਹ ਸਕੀਏ। ਅਤੇ ਫਿਰ ਚੰਗੀ ਤਰ੍ਹਾਂ ਜਿਹੜਾ ਆਪਾਂ ਅਗਲਾ ਵੀ ਜਿਹੜਾ ਕਿਨਾਰਾ ਉਹ ਐਵੇਂ ਕਰਕੇ ਚੰਗੀ ਤਰ੍ਹਾਂ ਨਾਲ ਦੀ ਨਾਲ ਆਪਾਂ ਲੱਕ 'ਤੇ ਨਾਲ ਪ੍ਰੈਸ, ਹੱਥ ਲੱਕ 'ਤੇ ਲਾ ਕੇ ਪੂਣੀ ਨੂੰ ਹੱਥ ਦੇ ਨਾਲ ਜਿਹੜਾ ਪ੍ਰੈਸ ਕਰਨਾ ਹੈ। ਪ੍ਰੈਸ ਕਰਕੇ ਚੰਗੀ ਤਰ੍ਹਾਂ ਅਤੇ ਇੱਕ ਗੱਲ ਦਾ ਧਿਆਨ ਰੱਖਿਓ ਵੀ ਜਿਹੜਾ ਆਪਣਾ ਖੁੱਲ੍ਹਾ ਪਾਸਾ ਉੱਤੇ ਰੱਖਣਾ ਚਾਹੀਦਾ ਹੈ, ਰੱਖਿਆ ਹੋਣਾ ਚਾਹੀਦਾ ਅਤੇ ਮੋਟਾ ਪਾਸਾ ਜਿਹੜਾ ਬੰਦ ਪਾਸਾ ਉਹ ਥੱਲੇ ਹੋਣਾ ਚਾਹੀਦਾ। ਜਿਹੜੀ ਆਪਣੀ ਚੰਗੀ ਤਰ੍ਹਾਂ ਜਿਹੜਾ ਆਪਾਂ ਉਹ ਉਸੇ ਤਰੀਕੇ ਨਾਲ ਚੰਗੀ ਤਰ੍ਹਾਂ ਸਾਫ਼ ਕਰਕੇ, ਪ੍ਰੈਸ ਕਰਕੇ, ਦੋਵੇਂ ਕਿਨਾਰੇ ਇਕੱਠੇ ਕਰਕੇ ਬਰਾਬਰ ਕਰਨੇ ਹਨ। ਕਰਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਇੱਕ ਵਾਰ ਛਿਣਕਣਾ ਹੈ। ਛਿਣਕ ਕੇ ਤਾਂ ਜਿਹੜਾ ਛਿਣਕ ਕੇ ਚੰਗੀ ਤਰ੍ਹਾਂ ਅਤੇ ਫਿਰ ਆਪਾਂ ਉਹਦਾ ਮੋਟਾਈ ਵਾਲਾ ਪਾਸਾ ਜਿਹੜਾ ਥੱਲੇ ਕਰਕੇ ਚੰਗੀ ਤਰ੍ਹਾਂ ਛਿਣਕ ਲੈਣਾ ਹੈ। ਛਿਣਕ ਕੇ ਫਿਰ ਉਸੇ ਤਰੀਕੇ ਨਾਲ ਜਿਹੜੀ ਆਪਾਂ ਗਾਹਾਂ ਗਾਹਾਂ ਜਿਹੜੀ ਆਪਣੀ ਪੂਣੀ ਉਹ ਕਰੀ ਜਾਣੀ ਹੈ ਅਤੇ ਨਾਲ ਦੀ ਨਾਲ ਪ੍ਰੈਸ ਕਰਕੇ ਅਤੇ ਚੰਗੀ ਚੰਗੀ ਤਰ੍ਹਾਂ ਆਪਣੀ ਪੂਣੀ ਸੈੱਟ ਕਰਕੇ ਇੱਕ ਹੱਥ ਨਾਲ ਜਿਹੜੀ ਪੂਣੀ ਕਰਨੀ ਹੈ ਅਤੇ ਇੱਕ ਹੱਥ ਨਾਲ ਜਿਹੜੀ ਆਪਣੀ ਪੂਣੀ ਉੱਤੋਂ ਫੜਨੀ ਹੈ। ਚੰਗੀ ਤਰ੍ਹਾਂ ਜਿਹੜਾ ਆਪਾਂ ਅਗਲਾ ਵੀ ਇਸੇ ਤਰੀਕੇ ਨਾਲ ਕਰਕੇ ਕਿਨਾਰਾ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਅਤੇ ਪ੍ਰੈਸ ਕਰਕੇ ਆਪਣੀ ਜਿਹੜੀ ਪੂਣੀ ਉਹ ਕੰਪਲੀਟ ਕਰ ਲੈਣੀ ਹੈ ਅਤੇ ਚੰਗੀ ਤਰ੍ਹਾਂ ਸਾਫ਼ ਕਰਕੇ ਜਿਹੜੀ ਆਪਣੀ ਪੂਣੀ ਕਰ ਲੈਣੀ ਹੈ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook page ਤੇ ਸਵਾਗਤ ਹੈ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਬੇਸ, ਜਿਹੜਾ ਆਪਾਂ ਹਰ ਇੱਕ ਪੱਗ ਲਈ ਬੰਨ੍ਹ ਸਕਦੇ ਹਾਂ। ਅਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਕੇਸਾਂ ਨੂੰ ਕੰਘਾ ਕਰਕੇ ਅਤੇ ਜਿਹੜਾ ਆਪਣਾ ਜੂੜਾ ਕਰਨਾ, ਉਹ ਆਪਾਂ ਸੈਂਟਰ 'ਚ ਕਰਕੇ ਜੂੜਾ, ਜਿਹੜਾ ਆਪਣਾ ਕੰਘਾ ਦੇਣਾ, ਜਿਨ੍ਹਾਂ ਵੀਰਾਂ ਦਾ ਅੰਮ੍ਰਿਤ ਛਕਿਆ ਹੋਇਆ ਉਹਨਾਂ ਨੇ ਜਿਹੜਾ ਕੰਘਾ ਆਪਣੇ ਜੂੜੇ ਦੇ ਬੈਕ ਸਾਈਡ 'ਤੇ ਦੇ ਦੇਣਾ ਹੈ। ਬੈਕ ਸਾਈਡ 'ਤੇ ਦੇ ਕੇ ਜਿਹੜਾ ਆਪਾਂ ਬੇਸ ਬੰਨ੍ਹਣਾ, ਇੱਕ ਜਾਂ ਡੇਢ ਕੁ, 1.25 ਮੀਟਰ ਦਾ ਜਿਹੜਾ ਆਪਾਂ ਪਰਨਾ ਲੈਣਾ। ਪਰਨਾ ਲੈ ਕੇ ਜਿਹੜੇ ਉਹਦੇ ਦੋ ਹੀ ਕਿਨਾਰੇ ਹੁੰਦੇ ਆ, ਇੱਕ ਕਿਨਾਰੇ ਨੂੰ ਆਪਾਂ ਹਾਫ ਫੋਲਡ ਕਰਕੇ ਉਹਦੀ ਟ੍ਰੈਂਗਲ ਪੂਣੀ ਬਣਾ ਕੇ ਅਤੇ ਲੜ ਨੂੰ ਆਪਾਂ ਨੂੰ ਉਹਨੂੰ ਸਿਰ ਨਾਲ, ਪਹਿਲਾਂ ਸਿਰ ਨਾਲ ਕਵਰ ਕਰਕੇ ਫਿਰ ਇੱਕ ਵਾਰ ਜਿਹੜਾ ਲੜ ਨੂੰ ਉੱਤੇ ਲੈ ਕੇ ਪਹਿਲਾ ਲੜ ਬਣਾਉਣਾ। ਪਹਿਲੇ ਲੜ 'ਚ ਜਿਹੜੇ ਆਪਾਂ ਜਿੰਨੇ ਤੁਸੀਂ ਉਹਦੇ ਕੱਪੜੇ ਪਾਉਣੇ ਚਾਹੁੰਦੇ ਹੋ, ਤੁਸੀਂ ਉਨੇ ਉਹਦੇ ਕੱਪੜੇ ਪਾ ਕੇ ਅਤੇ ਜਿੰਨੀ ਤੁਸੀਂ ਉੱਥੋਂ ਆਪਣੀ ਖੱਬੀ ਸਾਈਡ ਤੋਂ ਪੱਗ ਕੱਢਣਾ ਚਾਹੁੰਦੇ ਹੋ, ਤੁਸੀਂ ਉਨੇ ਉਹਦੇ ਉਹ 'ਚ ਕੱਪੜੇ ਪਾਉਣੇ ਆ। ਅਤੇ ਪਹਿਲੇ ਲੜ 'ਚ ਉਹ 'ਚ ਡੁੰਗ ਨਾ ਪਵੇ, ਪਹਿਲਾਂ ਆਪਾਂ ਅੱਖ ਲਵੇ ਇੱਕ ਕੱਪੜਾ ਦੇ ਕੇ ਫਿਰ ਦੂਜੀ ਸਾਈਡ ਆਪਾਂ ਜਿਹੜਾ ਕੱਪੜਾ ਦੇਣਾ ਹੈ। ਫਿਰ ਆਪਾਂ ਜਿਹੜੇ ਅਗਲਾ ਲੜ ਲਾਉਣਾ, ਲੜ ਨੂੰ ਹਲਕਾ ਜਿਹਾ ਆਪਾਂ ਬੈਕ ਤੋਂ ਪਿੰਚ ਕਰ ਲੈਣਾ। ਪਿੰਚ ਕਰਕੇ ਅਤੇ ਲੜ ਨੂੰ ਦੋਹੀਂ ਕਿਨਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਬਰਾਬਰ ਕਰਕੇ ਅਤੇ ਇੱਕ ਟਾਈਪ ਦੀ ਆਪਾਂ ਉਹਦੀ ਪੂਣੀ ਕਰਕੇ ਇੱਕ ਪਾਸੇ ਜਿਹੜਾ ਆਪਾਂ ਕੱਪੜਾ ਦੇਣਾ ਹੈ। ਕੱਪੜਾ ਦੇ ਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਸੈੱਟ ਕਰ ਲੈਣਾ ਅਤੇ ਸੈੱਟ ਕਰਕੇ ਜਿਹੜਾ ਆਪਾਂ ਥੋੜ੍ਹੀ ਸ਼ੇਪ ਕੱਢਣ ਲਈ ਜਿਹੜਾ ਉਸ ਅਗਲੇ ਲੜ ਵਿੱਚ ਜਿਹੜਾ ਕੱਪੜਾ ਦੇਣਾ ਹੈ ਅਤੇ ਉਸ ਨਾਲ ਹੀ ਜਿਹੜਾ ਆਪਾਂ ਸਿਰ ਉਹ ਕਵਰ ਕਰ ਲੈਣਾ ਹੈ। ਜਿਹੜੇ ਵੀਰ ਸਾਡੇ YouTube channel ਉੱਤੇ ਨਵੇਂ ਹਨ, ਉਹ ਸਾਡੇ YouTube channel subscribe ਜ਼ਰੂਰ ਕਰਿਓ ਅਤੇ ਜਿਹੜੇ ਵੀਰ ਸਾਡੇ Facebook page 'ਤੇ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜਿਹੜੇ ਵੀਰਾਂ ਨੂੰ ਕੋਈ ਪੱਗ ਦਾ ਬੇਸ ਬੰਨ੍ਹਣ 'ਚ ਕੋਈ ਪ੍ਰੋਬਲਮ ਹੁੰਦੀ ਆ, ਤਾਂ ਇਸ ਵੀਡੀਓ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਲੈਣ। ਅਤੇ ਫਿਰ ਅਗਲਾ ਲੜ ਵੀ ਆਪਾਂ ਉਸੇ ਤਰੀਕੇ ਨਾਲ ਜਿਹੜਾ ਆਪਾਂ ਉਵੇਂ ਕਰਕੇ ਆਪਾਂ ਇੱਧਰਲੀ ਸਾਈਡ 'ਤੇ ਕੱਪੜਾ ਦਿੱਤਾ ਹੋਇਆ ਸੀ, ਉਹਦੀ ਉੱਧਰ ਆਪਾਂ ਹੋਰ ਕੱਪੜਾ ਨਹੀਂ ਦੇਣਾ ਹੈ। ਅਤੇ ਆਪਣੀ ਸ਼ੇਪ ਕੱਢਣ ਲਈ ਥੋੜ੍ਹੇ ਆਪਾਂ ਪੱਗ ਨੂੰ ਗੋਲਾਈ 'ਚ ਲਿਆਉਣ ਲਈ ਇੱਕ ਕੱਪੜਾ ਹੋਰ ਪਾ ਕੇ ਜਿਹੜਾ ਲੜ ਨੂੰ ਪ੍ਰੈਸ ਕਰਕੇ ਅਤੇ ਆਪਣਾ ਬੇਸ ਸੈੱਟ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਲੈਣਾ ਹੈ। ਆਪਾਂ ਜਿਹੜਾ ਸਿੰਪਲ ਤਰੀਕੇ ਨਾਲ ਬੇਸ ਬੰਨ੍ਹਣਾ ਹੈ ਅਤੇ ਜਿਹੜਾ ਅਗਲਾ ਲੜ ਲਾਉਣਾ, ਉਸ ਨੂੰ ਆਪਾਂ ਚੰਗੀ ਤਰ੍ਹਾਂ ਅਗਲਾ ਖੋਲ੍ਹ ਕੇ ਅਤੇ ਲੜ ਨੂੰ ਇੱਕ ਵਾਰ ਦੱਬ ਦੇਣਾ ਹੈ। ਦੱਬ ਕੇ ਗਾਹਾਂ ਜਾ ਕੇ ਜਿਹੜਾ ਲੜ ਨੂੰ ਫੈਲਾ ਕੇ ਦੱਬ ਦੇਣਾ ਹੈ। ਅਤੇ ਹੁਣ ਜਿਹੜਾ ਆਪਣਾ ਬੇਸ ਉਹ ਹਾਫ ਕੰਪਲੀਟ ਹੋ ਚੁੱਕਿਆ ਅਤੇ ਜਿਹੜਾ ਹੁਣ 50 ਬੰਨ੍ਹਣੀ ਆ।
ਤੇ ਜਿਹੜਾ ਆਪਾਂ ਫਿਫਟੀ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਤਿੰਨ ਉਂਗਲਾਂ ਛੱਡ ਕੇ ਜਿਹੜੇ ਆਪਾਂ ਫਿਫਟੀ ਬੰਨ੍ਹਣੀ ਹੈ। ਤੇ ਚੰਗੀ ਤਰ੍ਹਾਂ ਫਿਫਟੀ ਸਾਫ਼ ਕਰਕੇ ਤੇ ਤਿੰਨ ਉਂਗਲਾਂ ਛੱਡ ਕੇ ਤੇ ਚੰਗੀ ਤਰ੍ਹਾਂ ਉਸ ਵਿੱਚ ਜਿਹੜੇ ਵਾਲ ਕੱਢ ਕੇ ਆਪਾਂ ਤੇ ਦੋ ਹੀ ਕਿਨਾਰੇ ਆਪਾਂ ਸਿਖਰ ਤੋਂ ਫੜ ਲੈਣੇ ਹਨ। ਸਿਖਰ ਤੋਂ ਫੜ ਕੇ ਚੰਗੀ ਤਰ੍ਹਾਂ ਆਪਾਂ ਉਸ ਵਿੱਚ ਕੱਸ ਪਾ ਲੈਣਾ। ਕੱਸ ਪਾਉਣ 'ਤੇ ਫਿਰ ਆਪਾਂ ਹਲਕੇ ਉਂਗਲੀ ਤੋਂ ਅੰਗੂਠੇ ਨਾਲ ਜਿਹੜੇ ਥੱਲੇ ਵਾਲ ਆਉਣਗੇ, ਉਹਨਾਂ ਨੂੰ ਉੱਤੋਂ ਕੱਢਾਂਗੇ। ਤੇ ਫਿਰ ਉਹਨਾਂ ਨੂੰ ਚੰਗੀ ਤਰ੍ਹਾਂ ਕੱਢ ਕੇ ਜਿਹੜੇ ਆਪਾਂ ਪਿੱਛੇ ਇੱਕ ਗੱਠ ਮਾਰਨੀ ਹੈ। ਜਿਹੜੀ ਆਪਾਂ ਗੱਠ ਉਹ ਡਬਲ ਨਹੀਂ ਕਰਨੀ ਹੈਗੀ। ਜਿਹੜੀ ਆਪਾਂ ਗੱਠ ਮਾਰਨੀ ਉਹ ਗਿੱਚੀ ਦੇ ਥੋੜ੍ਹੀ ਸਾਈਡ 'ਤੇ ਰੱਖ ਕੇ ਮਾਰਾਂਗੇ। ਜੇ ਆਪਾਂ ਗੱਠ ਗਿੱਚੀ ਦੇ ਸੈਂਟਰ 'ਚ ਮਾਰ ਦਿੰਦੇ ਹਾਂ ਤਾਂ ਉੱਥੇ ਜਿਹੜਾ ਆਪਣਾ ਦਰਦ ਉਹ ਸ਼ੁਰੂ ਹੋ ਜਾਂਦਾ ਹੈ। ਤੇ ਫਿਰ ਜਿਹੜੇ ਦੋ ਕਿਨਾਰੇ ਬਚੇ ਹੋਣਗੇ ਫਿਫਟੀ ਦੇ, ਉਹਨਾਂ ਨੂੰ ਆਪਾਂ ਜਿੱਥੇ ਆਪਾਂ ਨੇ ਉੱਤੇ ਲੜ ਸੀਗੇ, ਉਹਨਾਂ ਵਿੱਚ ਆਪਾਂ ਜਿਹੜਾ ਦੇ ਦੇਣਾ ਹੈ। ਤੇ ਇੱਕ ਵਾਰ ਜਿਹੜਾ ਉੱਤੇ ਜਿਹੜਾ ਆਪਾਂ ਬਾਜ ਫੇਰ ਲੈਣਾ ਤਾਂ ਜਿਹੜਾ ਆਪਣਾ ਉੱਤੋਂ ਸਿਰ ਢਕਿਆ ਹੋਇਆ ਉਹ ਟਾਈਟ ਹੋ ਜਾਵੇ। ਤੇ ਚੰਗੀ ਤਰ੍ਹਾਂ ਚਾਰੋਂ ਪਾਸਿਓਂ ਬਾਜ ਫੇਰ ਕੇ ਆਪਣੇ ਵਾਲ ਅੰਦਰ ਕਰ ਲੈਣੇ ਹਨ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੀ YouTube channel ਅਤੇ ਫੇਸਬੁੱਕ ਪੇਜ ਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ patiala shahi pagg, ਜਿਹਦੀ ਲੈਂਥ 7.5 ਮੀਟਰ ਆ ਤੇ ਕੱਪੜਾ ਜਿਹੜਾ ਆਪਾਂ ਫੁੱਲ ਵਰਤਿਆ। ਜਿਹੜਾ ਆਪਾਂ ਪਹਿਲਾ ਲੜ ਲਾਉਣਾ, ਸਿਰ ਦੇ ਸੈਂਟਰ 'ਚੋਂ ਲਿਆ ਕੇ ਲੜ ਨੂੰ ਪੂਣੀ ਦਾ ਖੁੱਲਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਤੇ ਦੋ ਹੀ ਪੱਲੇ ਜਿਹੜੇ ਆਪਾਂ ਇਕੱਠੇ ਕਰਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ। ਫੋਲਡ ਕਰਕੇ ਚੰਗੀ ਤਰ੍ਹਾਂ ਮੋਟਾਈ 'ਚ ਕਰਕੇ ਜਿਹੜਾ ਲੜ ਨੂੰ ਅੱਧੀ ਅੱਧੀ ਗੱਲ ਢੱਕ ਕੇ ਜਿਹੜਾ ਲੜ ਨੂੰ ਸਾਫ਼ ਕਰਕੇ ਤੇ ਚੰਗੀ ਤਰ੍ਹਾਂ ਪ੍ਰੈਸ ਕਰਕੇ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਖੁੱਲਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਲੈਣਾ ਹੈ। ਜੋੜ ਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਇੱਕ ਵਾਰ ਫੋਲਡ ਕਰਨਾ ਹੈ। ਫੋਲਡ ਕਰਕੇ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਸਾਫ਼ ਕਰਕੇ ਤੇ ਉੱਤੋਂ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਡਬਲ ਫੋਲਡ ਕਰਨਾ ਹੈ। ਲੜ ਨੂੰ ਡਬਲ ਫੋਲਡ ਕਰਕੇ ਚੰਗੀ ਤਰ੍ਹਾਂ ਪ੍ਰੈਸ ਕਰ ਲੈਣਾ। ਪ੍ਰੈਸ ਕਰਕੇ ਤੇ ਉਹਦਾ ਫਾਸਲਾ ਜਿਹੜਾ ਆਪਾਂ ਸੈੱਟ ਕਰਕੇ ਜਿਹੜਾ ਲੜ ਨੂੰ ਨਾਲ ਦੀ ਨਾਲ ਬਾਈ ਫੇਰ ਕੇ ਸਾਫ਼ ਕਰਕੇ ਤੇ ਉਹਦੀ ਮੋਟਾਈ ਜਿਹੜੀ ਆਪਾਂ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਲਗਾਉਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਖੁੱਲ੍ਹਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਤੇ ਪੂਣੀ ਦੇ ਖੁੱਲ੍ਹੇ ਪਾਸੇ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਥੋੜ੍ਹਾ ਜ਼ਿਆਦਾ ਖੋਲ੍ਹਾਂਗੇ ਤੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸੈੱਟ ਕਰਕੇ ਲਗਾਉਣਾ ਹੈ। ਤੇ ਨਾਲੇ ਉੱਤੋਂ ਵੀ ਜਿਹੜੇ ਆਪਾਂ ਚਾਰ ਉਂਗਲਾਂ ਨਾਲ ਜਿਹੜਾ ਉੱਤੋਂ ਲੜ ਸੈੱਟ ਕਰ ਲੈਣਾ ਹੈ। ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ। ਫੋਲਡ ਕਰਕੇ ਉੱਤੋਂ ਦੱਬ ਲੈਣਾ ਹੈ। ਉੱਤੋਂ ਦੱਬ ਕੇ ਫਿਰ ਥੱਲਿਓਂ ਫੋਲਡ ਕਰ ਲੈਣਾ ਹੈ। ਥੱਲਿਓਂ ਫੋਲਡ ਕਰਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸਾਫ਼ ਕਰਨਾ ਹੈ। ਸਾਫ਼ ਕਰਕੇ ਤੇ ਉਹਦਾ ਫਾਸਲਾ ਜਿਹੜਾ ਆਪਾਂ ਸੈੱਟ ਕਰਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਤੇ ਉਹਦਾ ਫਾਸਲਾ ਜਿਹੜਾ ਸੈੱਟ ਕਰਕੇ ਤੇ ਉਹਦੀ ਮੋਟਾਈ ਜਿਹੜੀ ਆਪਾਂ ਲੋਡ ਕਰਕੇ ਜਿਹੜਾ ਲੜ ਨੂੰ ਲਗਾਉਣਾ ਹੈ। ਜਿੰਨੀ ਤੁਸੀਂ ਉਹਦੀ ਨੋਕ ਤੋਂ ਚੌੜਾਈ ਰੱਖੀ ਹੈ, ਤੁਸੀਂ ਉਹਦੀ ਉਨੀ ਹੀ ਗਾਹਾਂ ਜਾ ਕੇ ਜਿਹੜੀ ਚੌੜਾਈ ਆ ਉਹ ਵਧਾ ਦੇਣੀ ਆ, ਤਾਂ ਜਿਹੜਾ ਆਪਣੇ ਲੜ ਵਿੱਚ ਕੋਈ ਡੁੰਗ ਨਾ ਪਵੇ। ਅਤੇ ਨਾਲ ਦੀ ਨਾਲ ਜਿਹੜਾ ਆਪਾਂ ਆਵਾਜ਼ ਫੇਰ ਕੇ ਉਹਨਾਂ ਲੜਾਂ ਦੀ ਸੈਟਿੰਗ ਕਰ ਲੈਣੀ ਹੈ, ਜਿਹੜੇ ਆਪਾਂ ਲੜ ਲਾਏ ਹੋਏ ਨੇ। ਜਿਹੜੇ ਵੀਰ ਸਾਡੇ YouTube channel ਉੱਤੇ ਨਵੇਂ ਹਨ, ਉਹ ਸਾਡੇ YouTube channel subscribe ਜ਼ਰੂਰ ਕਰਿਓ ਅਤੇ ਜਿਹੜੇ ਵੀਰ ਸਾਡੇ Facebook page 'ਤੇ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ। ਅਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਅਤੇ ਉੱਤੋਂ ਜਿਹੜਾ ਲੜ ਨੂੰ ਲੋਡ ਕਰ ਲੈਣਾ ਹੈ ਅਤੇ ਲੋਡ ਕਰਕੇ ਚੰਗੀ ਤਰ੍ਹਾਂ ਥੱਲੇ ਵੱਲ ਖਿੱਚ ਕੇ ਚੰਗੀ ਥੱਲੇ ਵੱਲ ਖਿੱਚ ਲੈਣਾ, ਖਿੱਚ ਕੇ ਅਤੇ ਫਿਰ ਇੱਕ ਵਾਰ ਖਿੱਚਾਂਗੇ ਤਾਂ ਜਿਹੜਾ ਆਪਣੇ ਲੜ ਵਿੱਚੋਂ ਚੰਗੀ ਤਰ੍ਹਾਂ ਵਾਲ ਨਿਕਲ ਜਾਣ ਅਤੇ ਉਹਦੀ ਮੋਟਾਈ ਜਿਹੜੀ ਆਪਾਂ ਉਹ ਸੈੱਟ ਕਰ ਸਕੀਏ। ਅਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਦਾ ਫਾਸਲਾ ਸੈੱਟ ਕਰਕੇ ਅਤੇ ਉਹਦੀ ਮੋਟਾਈ ਜਿਹੜੀ ਸੈੱਟ ਕਰਕੇ ਜਿਹੜਾ ਲੜ ਨੂੰ ਲਗਾ ਲੈਣਾ ਹੈ। ਅਤੇ ਨਾਲ ਦੀ ਨਾਲ ਜਿਹੜੇ ਆਪਾਂ ਆਵਾਜ਼ ਫੇਰ ਕੇ ਬਾਕੀ ਲੜਾਂ ਦੀ ਵੀ ਜਿਹੜੀ ਸੈਟਿੰਗ ਉਹ ਕਰ ਲੈਣੀ ਹੈ ਅਤੇ ਨਾਲ ਦੀ ਨਾਲ ਬਾਕੀ ਪੱਗ ਦੀ ਵੀ ਜਿਹੜੀ ਆਪਾਂ ਉਹ ਸੈਟਿੰਗ ਕਰੀ ਜਾਣੀ ਹੈ। ਅਤੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੋਲ੍ਹਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਲੈਣਾ ਹੈ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਅਤੇ ਹਲਕਾ ਜਿਹਾ ਆਪਾਂ ਪੱਲਾ ਚੱਕ ਕੇ ਜਿਹੜਾ ਲੜ ਨੂੰ ਅੰਦਰ ਵੱਲ ਫੋਲਡ ਕਰਾਂਗੇ। ਚੌਥਾ ਅਤੇ ਪੰਜਵਾਂ ਅਤੇ ਛੇਵਾਂ ਲੜ ਜਿਹੜਾ ਆਪਾਂ ਅੱਖ ਦਾ ਖੋਲਾਂਗੇ ਤਾਂ ਜਿਹੜਾ ਆਪਣਾ ਕਲਗੀ ਲੜ ਟਿਕ ਸਕੇ। ਅਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਲੋਡ ਕਰਨਾ ਹੈ। ਪੰਜਵੇਂ ਲੜ ਨੂੰ ਚੰਗੀ ਤਰ੍ਹਾਂ ਉੱਤੋਂ ਲੋਡ ਕਰਕੇ ਅਤੇ ਥੱਲੇ ਲੋਡ ਕਰਕੇ ਚੰਗੀ ਤਰ੍ਹਾਂ ਉਸ ਵਿੱਚ ਜਿਹੜੇ ਆਪਾਂ ਵਾਲ ਕੱਢ ਲੈਣੇ। ਵਾਲ ਕੱਢ ਕੇ ਜਿੰਨੀ ਤੁਸੀਂ ਉਹਦੀ ਨੋਕ ਚੌੜਾਈ ਰੱਖੀ ਸੀ, ਉਹਦੀ ਉਨੀ ਗਾਹਾਂ ਜਾ ਕੇ ਚੌੜਾਈ ਵਧਾ ਦੇਣੀ ਹੈ ਅਤੇ ਆਪਣੀ ਸ਼ੇਪ ਸੈੱਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਪੰਜਵੇਂ ਅਤੇ ਛੇਵੇਂ ਲੜ ਨਾਲ ਜਿਹੜੀ ਆਪਣੀ ਸ਼ੇਪ ਬਣਾਉਣੀ ਹੈ। ਅਤੇ ਹੁਣ ਜਿਹੜੇ ਆਪਾਂ ਲੜ ਲਾਏ ਨੇ, ਉਹਨਾਂ ਵਿੱਚ ਆਪਾਂ ਜਿਹੜਾ ਵਾਲ ਫੇਰਨਾ ਅਤੇ ਉਹਨਾਂ ਦੀ ਸੈਟਿੰਗ ਕਰਨੀ ਹੈ ਅਤੇ ਉਹਨਾਂ ਦਾ ਫਾਸਲਾ ਜਿਹੜਾ ਬਹੁਤ ਸੈੱਟ ਕਰਨਾ ਹੈ ਅਤੇ ਉਹਨਾਂ ਦੀ ਮੋਟਾਈ ਜਿਹੜੀ ਹੈ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਬਾਕੀ ਸਾਰੇ ਲੜ ਜਿਹੜੇ ਆਪਾਂ ਇਸੇ ਤਰੀਕੇ ਨਾਲ ਲਗਾਉਣੇ ਹਨ, ਪਰ ਉਹਨਾਂ ਦੀ ਜਿਹੜੀ ਮੋਟਾਈ ਹੈ ਅਤੇ ਉਹਨਾਂ ਦਾ ਫਾਸਲਾ ਜਿਹੜਾ ਸੈੱਟ ਕਰਨਾ ਹੈ, ਜਿਹੜਾ ਇੱਕੋ ਜਿਹਾ ਰੱਖਣਾ ਹੈ ਅਤੇ ਉਤਲੇ ਲੜਾਂ ਦਾ ਵੀ ਜਿਹੜਾ ਫਾਸਲਾ ਆਪਾਂ ਸੈੱਟ ਕਰ ਲੈਣਾ ਹੈ। ਅਤੇ ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਖੋਲ੍ਹਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਲੈਣਾ, ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਉੱਤੋਂ ਸੈੱਟ ਕਰ ਲੈਣਾ ਹੈ। ਸੈੱਟ ਕਰਕੇ ਅਤੇ ਥੱਲੇ ਜਿਹੜਾ ਇੱਕ ਵਾਰ ਖਿੱਚ ਲੈਣਾ ਲੜ ਨੂੰ, ਖਿੱਚ ਕੇ ਚੰਗੀ ਤਰ੍ਹਾਂ ਜਿਹੜਾ ਲੋਡ ਕਰ ਲੈਣਾ ਹੈ ਅਤੇ ਲੋਡ ਕਰਕੇ ਨੱਕ ਦੀ ਹੀਲ ਜਿਹੜਾ ਆਪਾਂ ਲੜ ਨੂੰ ਫੋਲਡ ਕਰਨਾ ਹੈ। ਫੋਲਡ ਕਰਕੇ ਅਤੇ ਉੱਤੋਂ ਜਿਹੜਾ ਲੜ ਨੂੰ ਸੈੱਟ ਕਰ ਲੈਣਾ। ਸੈੱਟ ਕਰਕੇ ਅਤੇ ਆਪਣੀ ਨੋਕ ਸੈੱਟ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ, ਤੁਸੀਂ ਉਹਦੀ ਉਨੀ ਚੌੜਾਈ ਰੱਖ ਕੇ ਜਿਹੜਾ ਲੜ ਨੂੰ ਸਾਫ਼ ਕਰਕੇ ਅਤੇ ਆਪਣੀ ਸ਼ੇਪ ਸੈੱਟ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜਿਹੜੇ ਵੀਰਾਂ ਨੂੰ ਪਟਿਆਲਾ ਸ਼ਾਹੀ ਪੱਗ ਬੰਨ੍ਹਣ 'ਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਸ ਵੀਡੀਓ ਨੂੰ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਲੈਣ। ਅਤੇ ਹੁਣ ਜਿਹੜੇ ਆਪਾਂ ਲੜ ਲਏ ਨੇ, ਉਹਨਾਂ ਦੀ ਸੈਟਿੰਗ ਕਰਨੀ ਹੈ ਅਤੇ ਉਹਨਾਂ ਦੇ ਆਪਾਂ ਆਵਾਜ਼ ਫੇਰ ਕੇ ਉਹਨਾਂ ਦੀ ਮੋਟਾਈ ਅਤੇ ਉਹਨਾਂ ਦਾ ਫਾਸਲਾ ਜਿਹੜਾ ਬਹੁਤ ਸੈੱਟ ਕਰ ਲੈਣਾ ਹੈ ਅਤੇ ਆਪਣੀ ਜਿਹੜੀ ਸ਼ੇਪ ਉਹ ਵੀ ਸੈੱਟ ਕਰ ਲੈਣੀ ਹੈ।
ਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਲੜ ਨੇ ਉਹ ਸੈੱਟ ਕਰਕੇ ਤੇ ਉੱਤਲੇ ਲੜਾਂ ਵੀ ਜਿਹੜੀ ਸੈਟਿੰਗ ਉਹ ਕਰ ਲੈਣੀ ਹੈ। ਤੇ ਜਿਹੜਾ ਆਪਾਂ ਪੱਗ ਲਾਉਣਾ ਨੱਕ ਦੇ ਵਿੱਚ ਆਪਾਂ ਪੱਗ ਜਿੱਥੇ ਆਪਾਂ ਛੇਵਾਂ ਲੜ ਫੋਲਡ ਕਰੀਏ ਥੋੜ੍ਹਾ ਗਾਂਹ ਜਿਹੜਾ ਆਪਾਂ ਪੱਗ ਲਾਉਣਾ ਹੈ। ਤੇ ਚੰਗੀ ਤਰ੍ਹਾਂ ਜਿਹੜਾ ਪੱਗ ਪੈਨ ਸੈੱਟ ਕਰਕੇ ਲਗਾ ਕੇ ਤੇ ਹੁਣ ਜਿਹੜੀ ਆਪਾਂ ਬਾਕੀ ਪੱਗ ਦੀ ਸੈਟਿੰਗ ਕਰ ਲੈਣੀ ਹੈ। ਸੈਟਿੰਗ ਕਰਕੇ ਤੇ ਆਪਣੀ ਸ਼ੇਪ ਸੈੱਟ ਕਰ ਲੈਣੀ ਹੈ। ਜਿਹੜਾ ਆਪਾਂ ਪੱਗ ਕਲਗੀ ਲੜ ਲਾਉਣਾ ਹੈ, ਲੜ ਨੂੰ ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰ ਲੈਣਾ ਹੈ। ਸਾਫ਼ ਕਰਕੇ ਉੱਤੋਂ ਲਿਆ ਬੈਕ ਤੋਂ ਚੌੜਾਈ ਤੋਂ ਲੈ ਕੇ ਮੂਹਰੇ ਲਿਆ ਕੇ ਜਿਹੜੀ ਆਪਾਂ ਚੌੜਾਈ ਘਟਾ ਲੈਣੀ ਹੈ। ਤੇ ਚੰਗੀ ਤਰ੍ਹਾਂ ਜਿਹੜਾ ਦੋ ਹੀ ਅੱਖਾਂ ਤੋਂ ਲੜ ਜਿਹੜਾ ਲੜਾਂ ਨੂੰ ਬਰਾਬਰ ਕਰਕੇ ਜਿਹੜੇ ਜਿੱਥੋਂ ਛੇਵਾਂ ਲੜ ਫੋਲਡ ਕਰੀ ਕਲਗੀ ਲੜ ਦੇ ਜਿਹੜੇ ਉੱਤੇ ਵਾਲ ਹੋਣਗੇ ਉਹਨਾਂ ਨੂੰ ਆਪਾਂ ਬਾਹਰ ਨਾ ਕੱਢ ਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸਾਫ਼ ਕਰਕੇ ਤੇ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਉਹਨੂੰ ਪ੍ਰੈਸ ਕਰਕੇ ਜਿਹੜਾ ਲੜ ਨੂੰ ਲਗਾਉਣਾ ਹੈ। ਚੰਗੀ ਤਰ੍ਹਾਂ ਬਰੀਕ ਬਰੀਕ ਜਿਹੜੇ ਆਪਾਂ ਵੱਟ ਨੇ ਉਹ ਕੱਢ ਲੈਣੇ ਹਨ ਤੇ ਪੱਗ ਪੈਂਦੇ ਥੱਲੇ ਰੱਖ ਕੇ ਜਿਹੜਾ ਲੜ ਨੂੰ ਫਰੰਟ ਵੱਲ ਨੂੰ ਫੋਲਡ ਕਰਨਾ ਹੈ। ਫੋਲਡ ਕਰਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਛੇਵੇਂ ਲੜ ਦੇ ਥੱਲੇ ਦੱਬ ਦੇਣਾ। ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ ਤੁਸੀਂ ਉਹਦੀ ਉਨੀ ਚੌੜਾਈ ਰੱਖ ਕੇ ਤੇ ਜਿੰਨੇ ਉਹਦੇ ਵਿੱਚ ਵਲ ਪੈਂਦੇ ਹੋਣਗੇ ਉਹਨਾਂ ਨੂੰ ਆਪਾਂ ਸੈੱਟ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਤੇ ਜਿੱਥੇ ਆਪਾਂ ਪੰਜਵਾਂ ਲੜ ਲਾਏ ਸੀ ਉਹਦੇ ਬੇਸ ਦੇ ਵਿੱਚ ਜਿਹੜੀ ਆਪਣੀ ਸਪੇਸ ਹੁੰਦੀ ਆ, ਉਹਦੇ ਥੱਲੇ ਜਿਹੜਾ ਆਪਾਂ ਲੜ ਨੂੰ ਦੱਬਣਾ ਹੈ। ਪੱਗ ਨੂੰ ਥੋੜ੍ਹੀ ਫੁਲਾਵਟ ਦੇ ਲਈ ਜਿਹੜਾ ਆਪਾਂ ਥੱਲੇ ਬੇਸ ਬੰਨ੍ਹਿਆ ਹੈ ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਉਹ ਸੈੱਟ ਕਰਕੇ ਲਗਾ ਦੇਣਾ ਹੈ। ਤੇ ਹੁਣ ਜਿਹੜੀ ਆਪਾਂ ਬਾਕੀ ਪੱਗ ਦੀ ਸੈਟਿੰਗ ਉਹ ਕਰ ਲੈਣੀ ਹੈ। ਤੇ ਜੇ ਕਿਸੇ ਲੜ ਦੀ ਜ਼ਿਆਦਾ ਮੋਟਾਈ ਹੋ ਜਾਂਦੀ ਹੈ ਤਾਂ ਆਪਾਂ ਉਸ ਉੱਤੇ ਬਾਜੂ ਨਾਲ ਪ੍ਰੈਸ ਕਰਕੇ ਜਿਹੜਾ ਲੜ ਦੀ ਜਿਹੜੀ ਆਪਾਂ ਮੋਟਾਈ ਉਹ ਸੈੱਟ ਕਰਾਂਗੇ। ਚੰਗੀ ਤਰ੍ਹਾਂ ਜਿਹੜੇ ਆਪਣੇ ਵਾਲ ਉਹ ਕੱਢ ਕੇ ਲੜਾਂ ਨੂੰ ਸਾਫ਼ ਕਰਕੇ ਤੇ ਬਾਕੀ ਪੱਗ ਦੀ ਜਿਹੜੀ ਆਪਾਂ ਉਹ ਸੈਟਿੰਗ ਕਰਕੇ ਹੋਰ ਵੀ ਜਿਹੜੀ ਆਪਾਂ ਸੈਟਿੰਗ ਉਹ ਲੜਾਂ ਦੀ ਸੈਟਿੰਗ ਕਰ ਲੈਣੀ ਹੈ। ਤੇ ਉਹਨਾਂ ਦਾ ਫਾਸਲਾ ਜਿਹੜਾ ਆਪਾਂ ਉਹ ਵੀ ਸੈੱਟ ਕਰ ਲੈਣਾ ਹੈ। ਤੇ ਆਪਣੀ ਸੱਜੀ ਸਾਈਡ ਵੱਲੋਂ ਵੀ ਜਿਹੜੇ ਆਪਣੇ ਲੜ ਨੇ ਉਹ ਵੀ ਆਪਾਂ ਸੈੱਟ ਕਰ ਲੈਣੇ ਹਨ ਤੇ ਉਹਨਾਂ ਵਿੱਚ ਵੀ ਜਿਹੜਾ ਆਪਾਂ ਬਾਜ ਫੇਰ ਲੈਣਾ ਹੈ। ਤੇ ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਲਾਈ ਸਾਈਡ ਦੇ ਸੈਂਟਰ 'ਚ, ਉਹਨੂੰ ਬੈਕ ਤੋਂ ਖਿੱਚ ਲੈਣਾ ਹੈ। ਖਿੱਚ ਕੇ ਚੰਗੀ ਤਰ੍ਹਾਂ ਜਿਹੜਾ ਚਾਰੋਂ ਪਾਸੇ ਨੂੰ ਫੈਲਾ ਕੇ ਜਿਹੜਾ ਲੜ ਨੂੰ ਤੇ ਫਿਰ ਇੱਕ ਵਾਰ ਖਿੱਚਾਂਗੇ ਤਾਂ ਜਿਹੜਾ ਆਪਣਾ ਸਿਰ ਉਹ ਚੰਗੀ ਤਰ੍ਹਾਂ ਟਾਈਟ ਕਵਰ ਹੋ ਸਕੇ। ਤੇ ਜਿੱਥੋਂ ਕਿਤੋਂ ਸਿਰ ਨੰਗਾ ਰਹਿ ਜਾਂਦਾ ਉੱਥੋਂ ਆਪਾਂ ਬਾਂਹ ਨਾਲ ਜਿਹੜਾ ਸਿਰ ਕਵਰ ਕਰਨਾ ਹੈ। ਤੇ ਜਿੱਥੋਂ ਕਿਤੋਂ ਸਿਰ ਨੰਗਾ ਰਹਿ ਜਾਂਦਾ ਉੱਥੋਂ ਆਪਾਂ ਡਬਲ ਸ਼ੀਸ਼ੇ ਨਾਲ ਦੇ ਕੇ ਜਿਹੜਾ ਆਪਣਾ ਸਿਰ ਕਵਰ ਕਰ ਸਕਦੇ ਹੋ। ਤੇ ਉੱਤਲੇ ਲੜਾਂ ਦੀ ਸੈਟਿੰਗ ਕਰ ਲਈ ਤੇ ਉਹਨਾਂ ਦੀ ਸਫਾਈ ਕਰ ਲਈ ਤੇ ਉਹਨਾਂ ਦਾ ਫਾਲ ਜਿਹੜਾ ਸੈੱਟ ਕਰ ਲਈ, ਡਬਲ ਸ਼ੀਸ਼ਾ ਜਿਹੜਾ ਆਪਣਾ ਵਰਤ ਸਕਦੇ ਹੋ। ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਚਾਰੋਂ ਪਾਸਿਓਂ ਬਾਜ ਫੇਰ ਕੇ ਤੇ ਫਿਰ ਇੱਕ ਵਾਰ ਖਿੱਚਾਂਗੇ ਤਾਂ ਜਿਹੜਾ ਆਪਣਾ ਸਿਰ ਚੰਗੀ ਤਰ੍ਹਾਂ ਟਾਈਟ ਕਵਰ ਹੋ ਸਕੇ। ਤੇ ਜਿੱਥੋਂ ਕਿਤੋਂ ਸਿਰ ਨੰਗਾ ਰਹਿ ਜਾਂਦਾ ਉੱਥੋਂ ਆਪਾਂ ਹਲਕਾ ਜਿਹਾ ਕੱਪੜਾ ਚੱਕ ਕੇ ਜਿਹੜਾ ਚੰਗੀ ਤਰ੍ਹਾਂ ਜਿਹੜਾ ਚਾਰੋਂ ਪਾਸਿਓਂ ਸਿਰ ਕਵਰ ਕਰਨਾ ਹੈ। ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਆਪਣੇ ਉਤਲੇ ਲੜਾਂ ਦੇ ਜਿਹੜੇ ਉਤਲੇ ਲੜ ਨੇ ਉਹਨਾਂ ਤੋਂ ਸਿਰ ਕਵਰ ਕਰਨਾ ਹੈ। ਤੇ ਫਿਰ ਆਪਣੀ ਜਿੱਥੋਂ ਕਿਤੋਂ ਸਿਰ ਨੰਗਾ ਰਹਿੰਦਾ ਉੱਥੋਂ ਆਪਾਂ ਜਿਹੜਾ ਸਿਰ ਕਵਰ ਕਰ ਲੈਣਾ ਹੈ। ਤੇ ਬਾਕੀ ਪੱਗ ਦੀ ਜਿਹੜੀ ਆਪਾਂ ਉਹ ਸੈਟਿੰਗ ਕਰ ਲੈਣੀ ਹੈ। ਤੇ ਜਿਹੜਾ ਆਪਾਂ ਬੈਕ ਦਾ ਲੜ ਲਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਜਿਹੜਾ ਲੜ ਨੂੰ ਬੈਕ ਤੋਂ ਅੱਧਾ ਸੱਜੇ ਅੱਧਾ ਅੱਧਾ ਖੱਬੇ ਫੋਲਡ ਕਰਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਬਰਾਬਰ ਬਰਾਬਰ ਫੋਲਡ ਕਰ ਲੈਣਾ। ਫੋਲਡ ਕਰਕੇ ਅਤੇ ਚੌੜਾਈ 'ਚ ਕਰਕੇ ਅਤੇ ਉਹਦਾ ਉਹ ਵੀ ਲੜ ਜਿਹੜਾ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਲਗਾਉਣਾ ਹੈ। ਅਤੇ ਉਹ ਵੀ ਲੜ ਜਿਹੜਾ ਆਪਾਂ ਜਿਹੜਾ ਸੈਂਟਰ ਹੁੰਦਾ, ਉੱਥੇ ਆਪਾਂ ਜਿਹੜਾ ਲੜ ਨੂੰ ਦੱਬ ਕੇ ਇੱਕ ਵਾਰ ਗਾਹਾਂ ਜਾ ਕੇ ਫੈਲਾ ਦੇਣਾ ਹੈ। ਅਤੇ ਹੁਣ ਜਿਹੜੀ ਆਪਣੀ ਬਾਕੀ ਪੱਗ ਦੀ ਜਿਹੜੀ ਸੈਟਿੰਗ ਕਰ ਲੈਣੀ ਹੈ ਅਤੇ ਜਿਹੜੇ ਆਪਾਂ ਲੜ ਲਾਏ ਨੇ ਉਹਨਾਂ ਨੂੰ ਹਲਕਾ ਹਲਕਾ 3D ਕਰ ਲੈਣਾ ਹੈ। ਅਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਉਹ ਲੜ ਨੇ ਥੋੜ੍ਹੇ ਥੋੜ੍ਹੇ 3D ਕਰਕੇ। ਇੱਕ ਗੱਲ ਦਾ ਖਾਸ ਧਿਆਨ ਰੱਖਿਓ ਵੀ ਜਿਹੜਾ ਆਪਣਾ ਸੈੱਟ ਪਿਆ, ਜਿਹੜਾ ਆਪਾਂ ਪਹਿਲਾਂ ਲੜ ਲਾਈ ਸੀ ਸਾਡੇ ਸੈਂਟਰ 'ਚ, ਉਹ ਫਰੰਟ ਤੋਂ ਖਿਸਕਣਾ ਹੀ ਚਾਹੀਦਾ, ਤਾਂ ਜਿਹੜਾ ਜੇ ਖਿਸਕ ਜਾਂਦਾ ਹੈ ਤਾਂ ਆਪਣੀ ਜਿਹੜੀ ਪੱਗ ਦੇਖਣ 'ਚ ਬੁਰੀ ਲੱਗਦੀ ਹੈ। ਅਤੇ ਜਿਹੜੇ ਆਪਾਂ 3D ਕਰਨੇ ਆ ਲੜ, ਉਹ ਆਪਾਂ ਸੋਚ ਯਾਨੀ ਕਿ ਧਿਆਨ ਨਾਲ ਕਰਨੇ ਹਨ, ਤਾਂ ਜਿਹੜਾ ਉਹਨਾਂ ਲੜਾਂ ਵਿੱਚ ਕੋਈ ਵਲ ਨਾ ਰਹੇ। ਅਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਲੜ ਨੇ ਉਹ ਸੈੱਟ ਕਰ ਲੈਣੇ ਹਨ। ਅਤੇ ਜਿਹੜਾ ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।